ਸੁਖਦੇਵ ਸਿੰਘ ਢੀਂਡਸਾ ਦੇ ਸਮਾਗਮ ਉੱਤੇ ਸੁਖਬੀਰ ਸਿੰਘ ਬਾਦਲ ਦਾ ਇੱਕ ਬਿਆਨ ਲਗਾਤਾਰ ਸਰਕੂਲੇਟ ਕਰ ਰਿਹਾ। ਉਹ ਬਿਆਨ ਕੋਈ ਨਵਾਂ ਨਹੀਂ ਹੈ। ਅਕਾਲੀ ਲੀਡਰ ਆਮ ਤੌਰ ਤੇ ਹੀ ਉਹ ਤਕੀਆ ਕਲਾਮ ਬੋਲ ਦਿੰਦੇ ਨੇ ਕਿ ਪੰਥਕ ਇਕਸਾਰਤਾ ਦੀ ਲੋੜ ਹੈ, ਪੰਥਕ ਏਕਤਾ ਦੀ ਲੋੜ ਹੈ। ਇਹ ਚੀਜ਼ ਸਿਰਫ ਸੁਖਬੀਰ ਬਾਦਲ ਨੇ ਨਹੀਂ ਬੋਲੀ, ਹੁਣ ਤੱਕ ਪਤਾ ਨਹੀਂ ਕਿੰਨੇ ਲੀਡਰ ਇਹ ਗੱਲ ਬੋਲ ਚੁੱਕੇ ਆ। ਤਾਂ ਹੀ ਕਿਹਾ ਕਿ ਤਕੀਆ ਕਲਾਮ ਬਣ ਗਿਆ ਅਕਾਲੀ ਲੀਡਰਾਂ ਦਾ। ਪਰ ਪੰਥਕ ਏਕਤਾ ਕਿਸ ਸ਼ਰਤ ਤੇ ਹੋਣੀ ਜ਼ਰੂਰੀ ਹੈ? ਸੁਖਬੀਰ ਸਿੰਘ ਬਾਦਲ ਤਾਂ ਕਹਿੰਦੇ ਨੇ ਕਿ ਜਦੋਂ ਸੁਖਦੇਵ ਸਿੰਘ ਢੀਂਡਸਾ ਅਕਾਲ ਚਲਾਣਾ ਕਰ ਜਾਂਦੇ ਨੇ ਤੇ ਉਸ ਤੋਂ ਕੁਝ ਦਿਨ ਪਹਿਲਾਂ ਉਹਨਾਂ ਨਾਲ ਮੁਲਾਕਾਤ ਹੁੰਦੀ ਹੈ ਔਰ ਉਹ ਸੁਖਬੀਰ ਸਿੰਘ ਬਾਦਲ ਨੂੰ ਕਹਿੰਦੇ ਵੀ ਨੇ ਕਿ ਪੰਥ ਦਾ ਏਕਾ ਜ਼ਰੂਰੀ ਹੈ, ਪੰਥ ਨੂੰ ਇਕੱਠਿਆਂ ਹੋਣ ਦਾ ਜ਼ਰੂਰੀ ਲੋੜ ਹੈਗੀ ਹੈ। ਤੇ ਇਹੋ ਜਿਹੀ ਸਥਿਤੀ ਦੇ ਵਿੱਚ ਜੇ ਸੁਖਬੀਰ ਸਿੰਘ ਬਾਦਲ ਇਕੱਠੇ ਹੋਣ ਦਾ ਹਲੂਣਾ ਦਿੰਦੇ ਵੀ ਨੇ ਤਾਂ ਇਹ ਵੀ ਕਲੀਅਰ ਕਰ ਦੇਣ ਕਿ ਸੁਖਦੇਵ ਸਿੰਘ ਢੀਂਡਸਾ ਨੇ ਕੀ ਕਿਹਾ ਕਿ ਪੰਥਕ ਏਕਤਾ ਸੁਖਬੀਰ ਸਿੰਘ ਬਾਦਲ ਦੀ ਪ੍ਰਧਾਨਗੀ ਹੇਠ ਹੋਣੀ ਜ਼ਰੂਰੀ ਹੈ ਜਾਂ ਫਿਰ ਪੰਥਕ ਏਕਤਾ ਕਿਸੇ ਹੋਰ ਦੀ ਲੀਡਰਸ਼ਿਪ ਦੇ ਵਿੱਚ ਹੋਣੀ ਜ਼ਰੂਰੀ ਹੈ। ਅਕਾਲੀ ਦਲ ਦੀ ਪੰਥਕ ਏਕਤਾ ਚਾਹੁੰਦੇ ਸੀ ਸੁਖਦੇਵ ਸਿੰਘ ਢੀਂਡਸਾ ਜਾਂ ਸੁਖਬੀਰ ਸਿੰਘ ਬਾਦਲ ਅਧੀਨ ਪੰਥਕ ਏਕਤਾ ਚਾਹੁੰਦੇ ਸੀ ਸੁਖਦੇਵ ਸਿੰਘ ਢੀਂਡਸਾ? ਇਹ ਜਾਣਨਾ ਬਹੁਤ ਜ਼ਰੂਰੀ ਹੈ। ਅਕਾਲੀ ਦਲ ਦੀ ਪੰਥਕ ਏਕਤਾ ਚਾਹੁੰਦੇ ਸੀ ਸੁਖਦੇਵ ਸਿੰਘ ਢੀਂਡਸਾ ਜਾਂ ਸੁਖਬੀਰ ਸਿੰਘ ਬਾਦਲ ਅਧੀਨ ਪੰਥਕ ਏਕਤਾ ਚਾਹੁੰਦੇ ਸੀਗੇ ਸੁਖਦੇਵ ਸਿੰਘ ਢੀਂਡਸਾ? ਇਹ ਜ਼ਾਹਿਰ ਹੋਣਾ ਬਹੁਤ ਜ਼ਰੂਰੀ ਹੈ ਔਰ ਇਹ ਦੱਸਣਾ ਬਹੁਤ ਜ਼ਰੂਰੀ ਹੈ। ਹਾਲਾਂਕਿ ਜ਼ਰੂਰ ਕਿਹਾ ਜਾ ਰਿਹਾ, ਹਾਲਾਂਕਿ ਬਾਕੀ ਲੀਡਰਾਂ ਨੇ ਵੀ ਕਿਹਾ ਕਿ ਪੰਥਕ ਏਕਤਾ ਦੀ ਲੋੜ ਹੈ, ਮਨਪ੍ਰੀਤ ਇਆਲੀ ਵੀ ਕਹਿ ਕੇ ਗਏ ਨੇ, ਬਾਕੀ ਲੀਡਰ ਵੀ ਕਹਿ ਕੇ ਗਏ ਨੇ, ਕਿਸਾਨ ਲੀਡਰਾਂ ਨੇ ਵੀ ਕਿਹਾ, ਪਰ ਸੁਖਬੀਰ ਸਿੰਘ ਬਾਦਲ ਨੇ ਜਦੋਂ ਕਿਹਾ ਉਦੋਂ ਇਹ ਸਵਾਲ ਖੜਾ ਹੁੰਦਾ ਹੈ ਕਿ ਜੇ ਸੁਖਬੀਰ ਸਿੰਘ ਬਾਦਲ ਇਹ ਕਹਿੰਦੇ ਨੇ ਕਿ ਉਹਨਾਂ ਦੀ ਪ੍ਰਧਾਨਗੀ ਹੇਠ ਪੰਥਕ ਏਕਤਾ ਹੋਣੀ ਹੈ ਤੇ ਇੱਥੇ ਤਾਂ ਫਿਰ ਆਲਰੇਡੀ ਦੋ ਧੜੇ ਬਣੇ ਹੋਏ ਨੇ, ਦੋ ਤੋਂ ਇਲਾਵਾ ਜ਼ਿਆਦਾ ਧੜੇ ਬਣੇ ਹੋਏ ਨੇ। ਇੱਥੋਂ ਤੱਕ ਕਿ ਭਾਈ ਅੰਮ੍ਰਿਤਪਾਲ ਸਿੰਘ ਦਾ ਧੜਾ ਆਪਣਾ ਵੱਖਰਾ ਬਣਿਆ ਹੋਇਆ, ਪੰਜ ਮੈਂਬਰੀ ਕਮੇਟੀ ਦਾ ਧੜਾ ਵੱਖਰਾ ਬਣਿਆ ਹੋਇਆ ਤੇ ਬਾਦਲ ਧੜੇ ਨੇ ਤਾਂ ਆਪਣਾ ਪ੍ਰਧਾਨ ਆਲਰੇਡੀ ਚੁਣ ਲਿਆ ਹੋਇਆ। ਤੇ ਦੂਸਰੇ ਪਾਸੇ ਜੇ ਅਕਾਲੀ ਦਲ ਦੀ ਪੰਥਕ ਏਕਤਾ ਮੰਗਦੇ ਨੇ ਤਾਂ ਐਂ ਪ੍ਰਤੀਤ ਹੁੰਦਾ ਹੈ ਕਿ ਜਿਵੇਂ ਪੰਜ ਮੈਂਬਰੀ ਕਮੇਟੀ ਦੀ ਮੰਗ ਹੈ, ਪੰਜ ਮੈਂਬਰੀ ਕਮੇਟੀ ਦੇ ਲੀਡਰਾਂ ਦੀ ਮੰਗ ਹੈ, ਜਾਂ ਜਿਹੜੀ ਗੱਲ 2 ਦਸੰਬਰ ਨੂੰ ਫਸੀਲ ਤੋਂ ਕੀਤੀ ਗਈ ਸੀ ਕਿ ਅਕਾਲੀ ਦਲ ਦੀ ਮੌਜੂਦਾ ਲੀਡਰਸ਼ਿਪ, ਯਾਨੀ ਕਿ ਉਸ ਵੇਲੇ ਦੀ ਮੌਜੂਦਾ ਲੀਡਰਸ਼ਿਪ ਪੰਥ ਦੀ ਅਗਵਾਈ ਕਰਨ ਦਾ ਆਧਾਰ ਖੋ ਚੁੱਕੀ ਹੈ, ਉਸ ਦੇ ਮੱਦੇਨਜ਼ਰ ਤਾਂ ਫਿਰ ਸੁਖਬੀਰ ਸਿੰਘ ਬਾਦਲ ਨੂੰ ਲਾਂਭੇ ਹੋ ਜਾਣਾ ਚਾਹੀਦਾ ਤੇ ਉਸ ਤੋਂ ਬਾਅਦ ਅਕਾਲੀ ਦਲ ਦੀ ਇੱਕ ਨਵੀਂ ਲੀਡਰਸ਼ਿਪ ਦੇ ਹੇਠ ਪੰਥਕ ਇਕੱਤਰਤਾ ਹੋਣੀ ਲਾਜ਼ਮੀ ਹੈ। ਹੁਣ ਇੱਥੇ ਆ ਕੇ ਕਲੈਰਿਟੀ ਹੋਣੀ ਬਹੁਤ ਜ਼ਰੂਰੀ ਹੈ। ਜੇ ਤਾਂ ਸ੍ਰੀ ਅਕਾਲ ਤਖਤ ਸਾਹਿਬ ਦੀ ਫਸੀਲ ਤੋਂ ਸੁਣਾਏ ਗਏ ਫੈਸਲੇ ਦੇ ਆਧਾਰ ਦੇ ਉੱਤੇ ਪੰਥਕ ਇਕੱਤਰਤਾ ਜਾਂ ਏਕਤਾ ਕਰਦੇ ਆ ਸੁਖਬੀਰ ਸਿੰਘ ਬਾਦਲ, ਤਾਂ ਕੀ ਫਿਰ ਉਹ ਆਪਣੀ ਕੁਰਸੀ ਛੱਡਣਗੇ? ਕੀ ਸੁਖਬੀਰ ਸਿੰਘ ਬਾਦਲ ਆਪਣੀ ਪ੍ਰਧਾਨਗੀ ਲਾਂਭੇ ਕਰ ਦੇਣਗੇ ਔਰ ਪੰਥ ਦੀ ਏਕਤਾ ਕਰਨਗੇ, ਪੰਥਕ ਏਕਤਾ ਕਰਨਗੇ, ਜਾਂ ਫਿਰ ਆਪਣੇ ਹੀ ਅਧੀਨ ਉਹ ਪੰਥਕ ਏਕਤਾ ਕਰਨੀ ਚਾਹੁੰਦੇ ਆ? ਅਜੇ ਤੱਕ ਇਹ ਸ਼ਸ਼ੋ ਪੰਜ ਦਾ ਵਿਸ਼ਾ ਹੈ। ਆਉਂਦਾ ਸਮਾਂ ਕੀ ਕੁਝ ਲੈ ਕੇ ਆਵੇਗਾ ਪੰਥ ਦੇ ਮੁਕਾਬਲਤਨ ਦੱਸਦੇ ਰਵਾਂਗੇ। ਬਣੇ ਰਹੋ Oneindia Punjabi ਤੇ।